ਹਕ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਹਰ ਸੰਗਤ ਜੀ, ਸਾਰਿਆਂ ਨੂੰ ਵੀਰ ਜਗਦੀਸ਼ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਹੋਣ। ਜੋ ਲਿਖਤ ਪੜ੍ਹਨ ਜਾ ਰਹੇ ਹਾਂ, 14 ਭਾਦਰੋਂ 2009 ਬਿਕਰਮੀ, ਵੀਰ ਦਾ ਜਨਮ ਮੇਰਠ ਵਿਖੇ ਹੋਇਆ ਸੀ। ਵੇਲਾ ਵਕਤ ਘੜੀ ਵਿਚਾਰ, ਸਾਚਾ ਜਨਮ ਦੇਵੇ ਕਰਤਾਰ। ਬਾਲਕ ਜਨਮੇ ਅਪਰ ਅਪਾਰ, ਤਰੇ ਜਗਤ ਕਰੇ ਵਿਹਾਰ। ਜੋਤ ਬ੍ਰਹਮੇ ਬ੍ਰਹਮ ਪਸਾਰ, ਜਗਾਏ ਜੋਤ ਕਰਮ ਵਿਚਾਰ। 15 ਮਿੰਟ ਉੱਪਰ 4। ਮਹਾਰਾਜ ਨੇ ਕਲੀਅਰ ਕਰਤਾ, 4 ਵੱਜ ਕੇ 15 ਮਿੰਟ ਤੇ ਜਨਮ ਹੋਇਆ ਸੀ। 15 ਮਿੰਟ ਉੱਪਰ 4, ਬਾਲਕ ਜਨਮੇ ਵਿੱਚ ਸੰਸਾਰ। ਕਿਰਪਾ ਕਰੇ ਆਪ ਕਰਤਾਰ। 14 ਭਾਦਰੋਂ ਦਿਵਸ ਵਿਚਾਰ, ਸੀਟ ਸੁਬਾਈ ਕਰੇ ਉਜਿਆਰ। ਸਾਚਾ ਨਾਮ ਪ੍ਰਭ ਜਗਤ ਤਰਾ ਕੇ, ਸਿੰਘ ਜਗਦੀਸ਼ ਨਾਮ ਰਖਾ ਕੇ, ਗੁਰਮੁਖ ਵਡਿਆਈ ਦੇ, ਮਾਨਸ ਜਨਮ ਦਵਾ ਕੇ। ਹੋਏ ਸਹਾਈ ਪ੍ਰਭ, ਪੈਜ ਸਵਾਰੇ ਆ ਕੇ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਤੇਰੇ ਸਿੱਖ ਉਧਰੇ ਰਸਨਾ ਤੇਰੇ ਗੁਣ ਗਾ ਕੇ।
ਸੱਚਾ ਦਰ ਨਰ ਕਰ ਇੱਕ ਪਛਾਤਾ, ਸਿੰਘ ਪਾਲ ਤੇਰੀ ਪੁੱਛੇ ਵਾਤੀ, ਦੇਵੇ ਪ੍ਰਭ ਸਾਚੀ ਦਾਤੀ। ਮਨਜੀਤ ਜਗਦੀਸ਼ ਤੇਰੀ ਝੋਲੀ ਪਾਇਆ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਗੁਰੂ ਗੋਬਿੰਦ ਸਰਬ ਬਖਸ਼ਿੰਦਾ, ਟੁੱਟਾ ਨਾਤਾ ਜਗਤ ਬੰਧਾਇਆ। ਸਿੰਘ ਮਨਜੀਤ ਵੱਜੀ ਵਧਾਈ, ਮਿਲਿਆ ਮੇਲ ਵੱਡੇ ਭਾਈ। ਦੋਵਾਂ ਕਰ ਇੱਕ ਸਲਾਈ, ਦਰ ਕਰ ਸਾਚਾ ਪਾਇਆ। ਦੋਵਾਂ ਭਰਾਵਾਂ ਮਿਲਿਆ ਮੇਲ, ਕਲਯੁਗ ਮਿਟੇ ਅੰਧੇਰੀ ਰਾਤਾ। ਉੱਠ ਜਗਦੀਸ਼ ਕਰ ਤਿਆਰੀ, ਉੱਠ ਜਗਦੀਸ਼ ਕਰ ਤਿਆਰੀ, ਸੱਚ ਸਿੰਘਾਸਨ ਆਈ ਤੇਰੀ ਵਾਰੀ। ਨਾਤਾ ਟੁੱਟਾ ਭਾਈ ਭੈਣ, ਜਗਦੀਸ਼ ਕਰ ਸੱਚੀ ਇੱਕ ਸਵਾਰੀ। ਸਿੰਘ ਜਗਦੀਸ਼ ਵੱਡਾ ਭਾਈ, ਤੇਰੀ ਖਾਕ ਜਿਸ ਮਸਤਕ ਲਾਈ, ਜਗਤ ਮੇਟੀ ਝੂਠੀ ਛਾਈ। ਗੁਰਮੁਖਾਂ ਸਿਰ ਰੱਖੇ ਹੱਥ, ਸਿੰਘ ਮਨਜੀਤ, ਸਿੰਘ ਜਗਦੀਸ਼ ਪਿਆਰਾ। ਮਿਲਿਆ ਮੇਲ ਗੁਰਸਿੱਖ ਪਿਆਰੇ, ਸੱਚ ਦੁਲਾਰੇ ਸਾਚੇ ਕੰਤੇ। ਸ਼ਬਦ ਚੜ੍ਹਿਆ ਸਾਚਾ ਤੇਲ, ਫਲ ਫੁਲਵਾੜੀ ਸੱਚ ਸੰਗਤੇ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਪੂਰਬ ਲੇਖ ਆਪ ਚੁਕਾਇਆ, ਗੁਰਮੁਖ ਸਾਚਾ ਪਾਰ ਕਰਾਇਆ। ਬੇੜਾ ਬੰਨੇ ਜੀਵ ਜੰਤੇ, ਦੋਵਾਂ ਬਖਸ਼ੇ ਸਾਚਾ ਥਾਉ। ਕਰੋੜ 33 ਸਿੰਘ ਮਨਜੀਤ, ਛਤਰ ਝੁੱਲੇ ਸਾਚੀ ਛਾਉ। ਨਾਲ ਰਲਿਆ ਜਗਤ ਜਗਦੀਸ਼ਾ, ਜਗਦੀਸ਼ ਜਗਤ ਤਜਾਇਆ ਪਿਤਾ ਮਾਉ। ਨਾ ਕੋਈ ਕਰੇ ਰੀਸਾ, ਸਿਵ ਸ਼ੰਕਰ ਪਕੜੇ ਸਾਚੀ ਬਾਂਹ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸ਼ਿਵ ਲੋਕ ਬਹਾਇਆ, ਦਰਗਾਹ ਸਾਚੀ ਲਾਏ ਨਾਉ। ਆਈ ਵਾਰੀ ਜਗਤ ਜਗਦੀਸ਼ਾ, ਜਗਦੀਸ਼ ਸਿੰਘ ਪ੍ਰਭ ਸੇਵਾ ਲਾਈ। ਸਾਚੇ ਲੇਖੇ ਪ੍ਰਭ ਲਾਇਆ ਆਸੀਸਾ। ਜਟਾ ਜੂਟ ਧਾਰ ਸ਼ਿਵ ਸ਼ੰਕਰ ਕੱਢੇ ਬਾਹਰ। ਗੰਗਾ ਧਾਰ ਜਿਸ ਵਹਾਈ, ਲੋਆਂ ਪੁਰੀਆਂ ਪਾਵੇ ਸਾਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਕਵਣ ਜਾਣੇ ਖੇਲ, ਹਰ ਜੋਤੀ ਮੇਲ ਆਪਣਾ ਆਪ ਕਰਾਈ। ਸਿੰਘ ਜਗਦੀਸ਼ ਤੇਰੀ ਰਤ, ਗੁਰ ਸੰਗਤ ਤੇਰੀ ਰੱਖੇ ਪਤ। ਸਾਚੀ ਰੀਤ ਜਗਤ ਚਲਾਉਣੀ, ਸੱਚ ਦੁਆਰਾ ਇੱਕ ਜਗਦੀਸ਼, ਨੌ ਦੁਆਰੇ ਤਾਕ ਰਖਾਉਣੀ। ਸਾਚਾ ਧਾਮ ਆਪ ਸੁਹਾਇਆ, ਜਗਤ ਜਗਦੀਸ਼ੇ ਡੇਰਾ ਲਾਇਆ। ਮਨਜੀਤੇ ਨਾਲ ਮਿਲਾਇਆ, ਸਿੰਘ ਮਨਜੀਤੇ ਨਾਲ ਮਿਲਾਇਆ। ਸਿੰਘ ਜਗਦੀਸ਼ ਤੇਰੀ ਪਹਿਲੀ ਮੇਖ ਲਗਾਵੇ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਲਹਿੰਦੀ ਦਿਸ਼ਾ ਆਪ ਕਰਾਵੇ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।